ਕਿ ਆਪਾਂ ਬਹੁਤ ਅਮੀਰ ਵਿਰਸਾ ਆਪਣਾ। ਆਪਾਂ ਇੱਥੇ ਕਰਨ ਤਾਂ ਮਾਲਕ ਦੇ ਨਾਂ ਦੀ ਬੰਦਗੀ ਆਏ ਆ। ਬਾਣੀ ਕਹਿੰਦੀ ਹੈ ਨਾ, ਕਿਸੇ ਫਕੀਰ ਨੇ ਲਿਖਿਆ ਕਿ ਪੋਸਤ ਭੰਗ ਅਫੀਮ ਮਦ, ਨਸ਼ਾ ਉਤਰ ਜਾਤ ਪ੍ਰਭਾਤ। ਕੋਈ ਨਸ਼ਾ ਕਰ ਲਈਏ, ਉਹ ਸ਼ਾਮ ਨੂੰ ਕਰਦੇ ਆ, 4 ਘੰਟਿਆਂ ਬਾਅਦ ਉਤਰ ਜਾਂਦਾ ਹੈ। ਤੇ ਨਸ਼ਾ ਕਰਨਾ ਤਾਂ ਕੋਈ ਐਸਾ ਨਸ਼ਾ ਕਰੋ ਜਿਹੜਾ ਚੜ੍ਹ ਗਿਆ ਤੇ ਫਿਰ ਉਤਰੇ ਹੀ ਨਾ। ਉਹ ਕਿਹੜਾ ਹੈ? ਨਾਮ ਖੁਮਾਰੀ ਨਾਨਕਾ ਚੜ੍ਹੀ ਰਹੈ ਦਿਨ ਰਾਤ। ਉਹ ਨਸ਼ਾ ਕਰੀਏ ਜਿਹੜਾ ਚੜ੍ਹ ਕੇ ਫਿਰ ਉਤਰੇ ਨਾ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਤੁਸੀਂ ਇੱਥੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਤੇ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਜੀ, ਤੁਸੀਂ ਇੰਨੇ ਸਾਰਿਆਂ ਦੇ ਰੂਬਰੂ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।